ਸਤਿ ਸ੍ਰੀ ਅਕਾਲ ਜੀ, star AG news channel ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਟਾਰ ਏਜੀ ਨਿਊਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਸ ਤਰ੍ਹਾਂ ਕਿ ਅੱਜ ਤੁਹਾਡੇ ਵੱਲੋਂ ਕੈਂਪ ਲਗਾਇਆ ਗਿਆ, ਕਿਸ ਸਬੰਧ ਵਿੱਚ ਲਗਾਇਆ ਗਿਆ, ਉਹ ਜ਼ਰੂਰ ਦੱਸੋ ਤੇ ਆਪਣਾ ਸਭ ਤੋਂ ਪਹਿਲਾਂ ਨਾਮ।
ਹਾਂਜੀ, ਅ, ਮੇਰਾ ਨਾਮ ਕਮਲਜੀਤ ਕੌਰ ਆ ਤੇ ਮੈਂ ਇਕੱਤੀ ਨੰਬਰ ਵਾਰਡ ਦੀ ਇੰਚਾਰਜ ਹੈਗੀ ਆ। ਤੇ ਅੱਜ ਸਾਡੇ ਹੀ ਇਲਾਕੇ ਦੇ ਵਿੱਚ ਅ, ਮੋਦੀ ਸਾਹਿਬ ਦਾ ਕੈਂਪ ਲਗਾਇਆ ਗਿਆ ਤੇ ਇਹ ਜਿਹੜਾ ਮੋਦੀ ਸਾਹਿਬ ਦਾ ਜਿਹੜਾ ਕੈਂਪ ਹੈਗਾ ਆ, ਜਿਹਦੇ ਵਿੱਚ ਮੋਦੀ ਸਾਹਿਬ ਨੇ ਆਪਣੀ ਗੱਡੀ ਭੇਜੀ ਹੈਗੀ ਆ, ਜੋ ਕਿ ਪ- ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਗਈ ਹੈਗੀ ਆ। ਤੇ ਅੱਜ ਅਸੀਂ ਬੜੇ ਲੱਕੀ ਹੈਗੇ ਕਿ ਅੱਜ ਇਹ ਗੱਡੀ ਜਿਹੜੀ ਹੈਗੀ ਆ, ਸਾਡੇ ਇਲਾਕੇ ਵਿੱਚ ਆਉਣ ਦਾ ਮੌਕਾ ਮਿਲਿਆ ਇਕੱਤੀ ਨੰਬਰ ਵਾਰਡ ਦੇ ਵਿੱਚ। ਤੇ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਪੰਜਾਬ ਦੇ ਵਿੱਚ ਮਤਲਬ ਸੈਂਟਰਲ ਗਵਰਨਮੈਂਟ ਦੀਆਂ ਜਿਹੜੀਆਂ ਸਕੀਮਾਂ ਹੈ, ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਹੈਗੀਆਂ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਂਦਾ ਹੈਗਾ। ਤੇ ਸਾਡੇ ਮੋਦੀ ਸਾਹਿਬ ਨੇ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਜਿਸ ਜਿਹਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਵੈਨ ਜਿਹੜੀ ਹੈਗੀ ਆ, ਉਹ ਸਾਡੇ ਅੰਮ੍ਰਿਤਸਰ ਸ਼ਹਿਰ ਵਿੱਚ ਭੇਜੀ ਹੈਗੀ ਆ, ਜਿਹਦੇ ਵਿੱਚ ਅਸੀਂ ਅੱਜ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਦੇ ਕੈਂਪ ਦੇ ਥਰੂ ਅਸੀਂ ਆਪਣੇ ਇਲਾਕਾ ਨਾਲ ਨਿਵਾਸੀਆਂ ਨੂੰ ਅੱਜ ਬਹੁਤ ਸਾਰਾ ਫਾਇਦਾ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਅੱਜ ਇਕੱਤੀ ਨੰਬਰ ਵਾਰਡ ਦੇ ਸਾਰੇ ਇਲਾਕਾ ਨਿਵਾਸੀ ਜਿਹੜੇ ਸੀ, ਉਹ ਇਸ ਕੈਂਪ ਵਿੱਚ ਆਏ ਸੀ। ਤੇ ਇਸ ਕੈਂਪ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੀ, ਇੰਨੀਆਂ ਸਾਰੀਆਂ ਸਾਡੀਆਂ ਮਤਲਬ ਸਕੀਮਾਂ ਸੀ ਸੈਂਟਰਲ ਗਵਰਨਮੈਂਟ ਦੀਆਂ, ਜਿਵੇਂ ਕਿ ਤੁਹਾਡੀ ਆਵਾਸ ਯੋਜਨਾ ਹੈਗੀ ਆ, ਠੀਕ ਹੈ, ਜਿਵੇਂ ਜਿਨ੍ਹਾਂ ਦੇ ਕੋਲ ਘਰ ਆ ਪਰ ਉਹ ਘਰ ਨਹੀਂ ਬਣਾ ਪਾ ਰਹੇ ਸੀ, ਤਾਂ ਉਹਨਾਂ ਨੂੰ ਇੱਥੇ ਕਿਸੇ ਨੂੰ ਦਿੱਤਾ ਜਾਵੇ।
ਮੈਮ, ਅਜੇ ਵੀ ਕਈ ਅਜੇ ਵੀ ਕਈ ਗਰੀਬਾਂ ਦੀਆਂ ਛੱਤਾਂ ਜਿਹੜੀਆਂ ਟੁੱਟੀਆਂ ਹੋਈਆਂ ਵਾ ਜਾਂ ਉਹਨਾਂ ਤੱਕ ਸਕੀਮਾਂ ਨਹੀਂ ਪਹੁੰਚ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਇਸੇ ਕਰਕੇ ਤਾਂ ਸਾ- ਅਹ ਮੋਦੀ ਸਾਹਿਬ ਨੇ ਆਪਣੀ ਇਹ ਵੈਨ ਪਹੁੰਚ ਪਹੁੰਚਾਈ ਹੈਗੀ ਆ, ਤਾਂ ਕਿ ਸਾਡਾ ਜਿਹੜਾ ਗਰੀਬ ਤਬਕਾ, ਜਿਨ੍ਹਾਂ ਦੇ ਘਰ ਦੇ ਵਿੱਚ ਛੱਤਾਂ ਨਹੀਂ ਹੈਗੀਆਂ ਜਾਂ ਜਿਨ੍ਹਾਂ ਦੇ ਅਹ, ਛੱਤਾਂ ਨਹੀਂ ਹੈਗੀਆਂ, ਜਿਨ੍ਹਾਂ ਕੋਲ ਪਲਾਟਸ ਹੈਗੇ ਲੇਕਿਨ ਬਣਾ ਨਹੀਂ ਪਾ ਰਹੇ ਆ, ਤੁਹਾਡੀਆਂ ਬਾਲੇ ਵਾਲੀਆਂ ਛੱਤਾਂ ਹੈਗੀਆਂ, ਉਹਨੂੰ ਉਹ ਕਰਵਾ ਕੇ ਉਹਨਾਂ ਨੂੰ ਦਿੱਤਾ ਜਾਂਦਾ ਹੈਗਾ ਤਾਂ ਕਿ ਉਹ ਉਹਨੂੰ ਪੱਕੀਆਂ ਕਰ ਸਕਣ। ਉਸ ਤੋਂ ਬਾਅਦ ਤੁਸੀਂ ਦੇਖਦੇ ਆ ਕਈ ਘਰਾਂ ਦੇ ਵਿੱਚ ਅੱਜ ਦੇ ਟਾਈਮ ਵਿੱਚ ਵੀ ਸ਼ੌਚਾਲਿਆ ਨਹੀਂ ਹੈਗਾ, ਠੀਕ ਹੈ, ਵਾਸ਼ਰੂਮਸ ਨਹੀਂ ਹੈਗੇ ਆ, ਉਹਨਾਂ ਵਾਸਤੇ ਸ਼ੌਚਾਲਿਆ ਦੀ ਸਕੀਮ ਦਿੱਤੀ ਗਈ ਹੈਗੀ ਆ। ਔਰ ਅੱਜ ਇੱਥੇ ਬਹੁਤ ਸਾਰੇ ਲੋਕਾਂ ਨੇ ਇਹਦਾ ਲ- ਮਤਲਬ ਕਿ ਲਾਭ ਵੀ ਲਿਆ ਹੈਗਾ। ਉਸ ਤੋਂ ਬਾਅਦ ਕਈ ਲੋਕ ਜਿਹੜੇ ਹੈਗੇ ਆ ਨਾ, ਕਈ ਲੇਡੀਜ਼ ਹੈਗੀਆਂ, ਘਰੋਂ ਕੰਮ ਸ਼ੁਰੂ ਕਰਨਾ ਚਾਹੁੰਦੀਆਂ, ਚਾਹੇ ਬਿਊਟੀ ਪਾਰਲਰ ਦਾ ਹੋ ਗਿਆ, ਚਾਹੇ ਅ, ਮਤਲਬ ਸਿਲਾਈ ਕਢਾਈ ਦਾ ਹੋ ਗਿਆ, ਕਿਸੇ ਵੀ ਤਰੀਕੇ ਦਾ ਕੰਮ ਆ, ਉਹਨਾਂ ਵਾਸਤੇ ਦਸ ਹਜ਼ਾਰ ਤੋਂ ਸਟਾਰਟਿੰਗ ਲੋਨ ਜਿਹੜਾ ਹੈਗਾ ਸਟਾਰਟ ਕੀਤਾ ਗਿਆ ਸੀ, ਜਿਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਿਕਿਉਰਿਟੀ ਨਹੀਂ ਲਿੱਤੀ ਗਈ ਹੈ, ਸਿਰਫ ਉਹਨਾਂ ਦੇ ਨਿਮਿਨਲ ਜੇ ਜਿਹੜੇ ਉਹਨਾਂ ਦੇ ਡਾਕੂਮੈਂਟ ਸੀ, ਉਹ ਲੈ ਕੇ ਉਹਨਾਂ ਨੂੰ ਸਟਾਰਟ ਕਰਵਾ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਜਿਨ੍ਹਾਂ ਦੇ ਬਾਲੇ ਵਾਲੀ ਛੱਤਾਂ ਵਾ ਜਾਂ ਜਿਹਨਾਂ ਕੋਲ ਪਲਾਟ ਹੈਗੇ ਆ, ਉਹਨਾਂ ਵਾਸਤੇ ਕੀ ਸਕੀਮ ਕੱਢੀ ਹੋਈ ਹੈ?
ਜਿਨ੍ਹਾਂ ਦੀ ਬਾਲੇ ਵਾਲੀ ਛੱਤਾਂ ਨਹੀਂ ਨਾ ਹੈਗੀਆਂ ਸੀ, ਬਾਲੇ ਵਾਲੀਆਂ ਛੱਤਾਂ ਸੀ ਔਰ ਉਹਨਾਂ ਨੇ ਪੱਕੀਆਂ ਛੱਤਾਂ ਬਣਾਉਣੀਆਂ ਵਾ ਸੀ, ਉਹਨਾਂ ਵਾਸਤੇ ਵੀ ਸਕੀਮ ਹੈਗੀ ਸੀ, ਜਿਹਦੇ ਵਿੱਚ ਉਹਨਾਂ ਨੂੰ ਕੁਝ ਅਮਾਉਂਟ ਦੇ ਮਤਲਬ ਪ੍ਰੋਵਾਈਡ ਕੀਤਾ ਗਿਆ ਸੀ ਕਿ ਉਹ ਆਪਣੀ ਛੱਤ ਪੱਕੀ ਚ- ਕਰ ਸਕਣ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ, ਜਿਨ੍ਹਾਂ ਦੇ ਕੋਲ ਘਰ ਸੀ ਪਲਾਟ ਸੀ ਪਰ ਘਰ ਨਹੀਂ ਸੀ, ਉਹਨਾਂ ਨੂੰ ਫਿਰ ਘਰ ਬਣਾਉਣ ਵਾਸਤੇ ਵੀ ਮਤਲਬ ਸਹੂਲਤ ਦਿੱਤੀ ਗਈ ਸੀ।
ਮੈਮ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀਆਂ ਸਕੀਮਾਂ ਬਿਲਕੁਲ ਫ੍ਰੀ ਹੈਗੀਆਂ ਵਾ, ਪਰ ਜਿਹੜੀ ਦੂਸਰੀਆਂ ਪਾਰਟੀਆਂ ਵਾ, ਉਹ ਫਾਰਮ ਭਰਨ ਦੇ ਪੈਸੇ ਲੈਂਦੀਆਂ ਵਾ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਚੀਜ਼ ਬਿਲਕੁਲ ਵੀ ਗਲਤ ਹੈਗੀ ਆ, ਕਿਉਂਕਿ ਸਾਡੇ ਮੋਦੀ ਸਾਹਿਬ ਦੀਆਂ ਜਿੰਨੀਆਂ ਵੀ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਹੈਗੀਆਂ, ਇਹ ਟੋਟਲੀ ਫ੍ਰੀ ਆਫ ਕਾਸਟ ਹੈਗੀਆਂ, ਇਹਨਾਂ ਦੇ ਕੋਈ ਚਾਰਜੇਸ ਨਹੀਂ ਲੱਗਦੇ। ਹੁਣ ਮੈਂ ਇੱਥੇ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਵਰਗੇ ਨਾਗਰਿਕਾਂ ਨੂੰ ਬਾਹਰ ਨਿਕਲਣਾ ਚਾਹੀਦਾ ਤੇ ਲੋਕਾਂ ਨੂੰ ਜਾ ਕੇ ਅਵੇਅਰ ਕਰਨਾ ਚਾਹੀਦਾ ਕਿ ਇਹ ਸਕੀਮਾਂ ਦਾ ਕੋਈ ਵੀ ਪੈਸਾ ਨਾ ਦੇਣ, ਕਿਉਂਕਿ ਇਹ ਸਕੀਮਾਂ ਸਾਡੇ ਸੈਂਟਰਲ ਗਵਰਨਮੈਂਟ ਬਿਲਕੁਲ ਵੱਲੋਂ ਬਿਲਕੁਲ ਫ੍ਰੀ ਹੈਗੀਆਂ। ਔਰ ਇਹ ਗਲਤ ਗੱਲ ਹੈ ਕਿ ਅਗਰ ਤੁਸੀਂ ਪੈਸੇ ਲੈ ਕੇ ਸਕੀਮਾਂ ਜਿਹੜੀਆਂ ਲੋਕਾਂ ਵਿੱਚ ਲਾਂਚ ਕਰਦੇ ਹੋ, ਇਹ ਟੋਟਲੀ ਰੋਂਗ ਹੈਗੀਆਂ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹਾਂਗੀ, ਜਿਵੇਂ ਕਿ ਆਯੁਸ਼ਮਾਨ ਕਾਰਡ ਹੈਗਾ, ਕਈਆਂ ਕੋਲ ਨੀਲੇ ਕਾਰਡ ਨਹੀਂ ਹੈਗੇ ਆ, ਲੇਕਿਨ ਮੇਰੇ ਕੋਲ ਲੋਕ ਆਉਂਦੇ ਆ, ਕਹਿੰਦੇ ਜੀ ਸਾਨੂੰ ਫਲਾਣੇ ਨੂੰ ਮੈਂ ਤਿੰਨ ਸੌ ਰੁਪਈਆ ਦਿੱਤਾ ਤੇ ਮੈਂ ਬਗੈਰ ਨੀਲੇ ਕਾਰਡ ਦੇ ਆਯੁਸ਼ਮਾਨ ਕਾਰਡ ਬਣਾ ਲਿਆ। ਔਰ ਉਹੀ ਇਨਸਾਨ ਜਦ ਹਸਪੀਟਲ 'ਚ ਆਪਣੇ ਇਲਾਜ ਕਰਾਉਣ ਜਾਂਦਾ, ਕਿਉਂਕਿ ਆਯੁਸ਼ਮਾਨ ਕਾਰਡ ਕਿਸ ਲਈ ਲੋਕ ਬਣਾਉਂਦੇ ਆ? ਤਾਂ ਕਿ ਉਹਨਾਂ ਦਾ ਜਿਹੜਾ ਇਲਾਜ ਹੈਗਾ ਆ ਹਸਪੀਟਲ ਦੇ ਵਿੱਚ ਫ੍ਰੀ ਹੋ ਸਕੇ। ਤੇ ਜਦੋਂ ਉਹ ਹਸਪੀਟਲ 'ਚ ਜਾਂਦੇ ਆ ਉਹ ਕਾਰਡ ਨੂੰ ਲੈ ਕੇ, ਤੇ ਉਹ ਕਾਰਡ ਉੱਥੇ ਨਹੀਂ ਚੱਲਦੇ ਹੈਗੇ ਆ। ਇਸ ਕਰਕੇ ਮੈਂ ਲੋਕਾਂ ਨੂੰ, ਆਪਣੀ ਜਨਤਾ ਨੂੰ ਇਹੀ ਕਹਿਣਾ ਚਾਹਾਂਗੀ ਕਿ ਪਲੀਜ਼ ਪਲੀਜ਼ ਇੱਦਾਂ ਦੇ ਧੋਖਾਧੜੀ ਵਾਲੇ ਲੋਕਾਂ ਦੇ ਹੱਥਾਂ ਵਿੱਚ ਨਾ ਜਾਓ, ਕਿਉਂਕਿ ਬਗੈਰ ਨੀਲਾ ਕਾਰਡ ਦੇ ਆਯੁਸ਼ਮਾਨ ਕਾਰਡ ਨਹੀਂ ਬਣਦਾ ਹੈਗਾ ਆ, ਔਰ ਤੁਸੀਂ ਜਾ ਕੇ ਲੋਕਾਂ ਕੋਲ ਠੱਗੀ ਦਾ ਸ਼ਿਕਾਰ ਨਾ ਹੋ।
ਮੈਮ, ਜਿੱਥੇ ਤੁਸੀਂ ਹੁਣੇ ਨੀਲੇ ਕਾਰਡ ਦੀ ਗੱਲ ਕੀਤੀ ਆ, ਤੇ ਦੇਖਿਆ ਜਾਵੇ ਹਰ ਗਰੀਬ ਦਾ ਜਿਹੜਾ ਕਿ ਨੀਲੇ ਕਾਰਡ ਜਾਂ ਰਾਸ਼ਨ ਵਾਲੇ ਕਾਰਡ ਜਿਹੜੇ ਕੱਢ ਦਿੱਤੇ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਨੀਲੇ ਕਾਰਡ ਕੱਟੇ ਗਏ ਆ, ਕਿਉਂਕਿ ਮੈਂ ਆਪਣੇ ਵਾ- ਮੇਰੇ ਵਾਰਡ ਦੇ ਹੀ ਲੋਕ ਮੈਨੂੰ ਆ ਕੇ ਕਹਿੰਦੇ ਹੈਗੇ ਆ ਕਿ ਸਾਡੇ ਨੀਲੇ ਕਾਰਡ ਜਿਹੜੇ ਆ ਉਹ ਕੱਟੇ ਗਏ ਆ। ਜਦ ਮੈਂ ਉਹਨਾਂ ਨੂੰ ਪੁੱਛਦੀ ਆ ਕਿ ਤੁਹਾਡਾ ਨੀਲਾ ਕਾਰਡ ਕੱਟਣ ਦਾ ਕੁਛ ਤਾਂ ਰੀਜ਼ਨ ਉਹਨਾਂ ਨੇ ਸ਼ੋਅ ਕੀਤਾ ਹੋਊਗਾ, ਤੇ ਉਹ ਮੈਨੂੰ ਦੱਸਦੇ ਹੈਗੇ ਆ ਕਿ ਮਤਲਬ ਗਰੀਬ ਤਬਕੇ ਦੇ ਲੋਕ ਹੈਗੇ ਆ ਜਿਹੜੇ ਕਿ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਹੈਗੇ ਆ, ਉਹਨਾਂ ਦੇ ਕਾਰਡ ਇਹ ਕਹਿ ਕੇ ਕੱਟੇ ਗਏ ਆ ਜੀ ਤੁਹਾਡੇ ਘਰ ਵਿੱਚ ਕਾਰ ਹੈਗੀ ਆ, ਤੁਹਾਡੇ ਘਰ ਵਿੱਚ ਏਸੀ ਚੱਲਦਾ ਹੈਗਾ ਆ। ਜਿਹੜਾ ਵਿਚਾਰਾ ਸਾਈਕਲ ਤੇ ਜਾਂਦਾ ਹੈਗਾ, ਉਹਨੂੰ ਕਹਿ ਦਿੱਤਾ ਹੈਗਾ ਜੀ ਤੇਰੇ ਕੋਲ ਕਾਰ ਹੈਗੀ ਆ। ਮਤਲਬ ਇਹਨਾਂ ਨੇ ਰੈਂਡਮਲੀ ਰੈਂਡਮਲੀ ਇਹਨਾਂ ਨੇ ਕੱਟੇ ਆ, ਕੋਈ ਵੈਰੀਫਿਕੇਸ਼ਨ ਨਹੀਂ ਜੇ ਕੀਤੀ ਹੈਗੀ ਆ। ਔਰ ਕੱਟਣ ਦਾ ਕੁਝ ਕਾਰਨ ਇਹ ਵੀ ਹੈ ਕਿ ਹੁਣ ਆਮ ਆਦਮੀ ਪਟ- ਬ- ਬ- ਜਿਹੜੀ ਆਮ ਆਦਮੀ ਦੀ ਸਰਕਾਰ ਹੈਗੀ ਆ, ਇਹਨਾਂ ਨੇ ਜਿਹੜਾ ਰਾਸ਼ਨ ਦੇਣਾ ਹੈਗਾ ਨਾ ਹੁਣ ਲੋਕਾਂ ਨੂੰ, ਉਹ ਰਾਸ਼ਨ ਦੇ ਜਿਹੜੇ ਬਾਕਸਸ ਆ, ਜੋ ਵੀ ਬੈਗਸ ਹੈਗੇ ਆ, ਸੌਰੀ, ਉਹਦੇ ਵਿੱਚ ਇਹਨਾਂ ਨੇ ਆਪਣੀ ਫੋਟੋ ਲਗਾਣੀ ਆ, ਫੋਟੋ ਲਗਾ ਕੇ ਫਿਰ ਲੋਕਾਂ ਨੂੰ ਦੇਣਾ ਹੈ। ਇਹ ਵੀ ਇੱਕ ਰੀਜ਼ਨ ਹੈਗਾ ਕਾਰਡਸ ਨੂੰ ਕੱਟਣ ਦਾ।
ਉਹਦੇ ਫਾਈਲ ਤਿਆਰ ਹੋ ਜੂ ਨਾ ਜਦੋਂ ਸਾਰੇ ਕਾਗਜ਼ ਡਾਕੂਮੈਂਟ ਆਏ। ਉਹਦੇ ਫਾਈਲ ਤਿਆਰ ਹੋ ਜੂ ਨਾ ਜਦੋਂ ਸਾਰੇ ਕਾਗਜ਼ ਡਾਕੂਮੈਂਟ ਆਏ।